ਜਦੋਂ ਬਾਈ ਫਿਰ ਹੌਲੀ ਹੌਲੀ ਜਵਾਕਾਂ ਦੇ ਹੱਥ ਕਬੀਲਦਾਰੀ ਆ ਜਾਂਦੀ ਆ ਜਾਂ ਸਿਆਣਿਆਂ ਦੇ ਟੁੱਟਦੀ ਤੁਰੀ ਜਾਂਦੀ ਆ, ਤਾਂ ਉਹ ਅੱਡ ਹੋ ਗਏ। ਅੱਡ ਹੋਣਾ ਹੀ ਹੁੰਦਾ ਬਈ, ਨੂੰਹਾਂ ਆ ਜਾਂਦੀਆਂ ਨੇ, ਫਿਰ ਕਹਿੰਦੇ ਨੇ ਅਸੀਂ ਨਹੀਂ ਐਂ ਕਰਦੇ ਬਾਹ, ਜਾਂ ਅੱਜ ਦੇ ਟਾਈਮ ਨੂੰਹਾਂ ਨੂੰ ਗੋਹੇ ਕੂੜੇ ਦਾ ਕਰਨਾ ਬਾਹਲਾ ਹੀ ਜ਼ਿਆਦਾ ਔਖਾ ਹੋਇਆ ਹੋਇਆ। ਤੇ ਇੱਕ ਗੱਲ ਹੋਰ ਐਡ ਕਰਦਾ ਇਹ ਚ, ਕਹਿੰਦਾ ਜਿਹੜਾ ਕੰਮ ਬੰਦਾ ਕਰਦਾ ਹੋਊ ਨਾ, ਉਹ ਸ਼ਾਇਦ ਮਾੜਾ ਨਹੀਂ ਕਹਿ ਸਕਦੇ ਵੀ ਮਾੜਾ ਪਾਉਂਦਾ, ਉਹ ਚੰਗਾ ਵੀ ਨਹੀਂ ਪਹਿਨਦਾ। ਲਾ ਲਓ ਅਗਲਾ ਕਹਿੰਦਾ ਵੀ ਉਹ ਹਮੇਸ਼ਾ ਉਹਨੇ ਵੀਰੇ ਕੰਮ ਦੇ ਵਿੱਚ ਕੰਮ ਵਾਲੇ ਕੱਪੜੇ ਪਾ ਕੇ ਰੱਖਣੇ ਹੁੰਦੇ, ਜ਼ਰੂਰੀ ਨਹੀਂ ਵੀ ਟਾਈ ਪੈਂਟ ਲਾ ਕੇ ਰੱਖਣੀ ਉਹ। ਪਰ ਇੱਕ ਗੱਲ ਹੁੰਦੀ ਆ ਵੀ ਮਾੜਾ ਨਹੀਂ ਖਾਂਦਾ, ਉਹ ਹਮੇਸ਼ਾ ਚੰਗੀ ਚੀਜ਼ ਹੀ ਖਾਊਗਾ। ਇਹ ਤੁਹਾਨੂੰ ਮੈਂ ਦੱਸਦਾ ਜੇ ਜਿੱਥੇ ਤੱਕ ਮੇਰਾ ਵਿਚਾਰ ਆ। ਜਿਹੜਾ ਹਿੰਮਤੀ ਬੰਦਾ ਹੁੰਦਾ, ਉਹਨਾਂ ਦੇ ਘਰੇ ਘਿਓ, ਦਹੀਂ, ਮੱਖਣ ਸਾਰਾ ਕੁਝ ਪਿਆ ਹੁੰਦਾ ਆਮ। ਜਿਹੜੇ ਬੰਦੇ ਦੂਜੇ ਸੀਗੇ ਉਹ ਬਈ ਡੰਗਰ ਵਿਕ ਗਏ, ਟੌਰਾਂ 'ਚ ਹੋ ਗਏ, ਠੀਕ ਹੈ ਨਾ, ਕੱਲਾ ਕੱਪੜਾ ਲੀੜਾ ਹੀ ਰਹਿ ਗਿਆ, ਗੱਡੀਆਂ ਵਾਹਨ ਤਾਂ ਕੀ ਲੈਣ ਦੀ ਗੱਲ ਦੂਰ ਰਹੀ, ਜਵਾਕ ਵੀ ਨਹੀਂ ਪੜ੍ਹਾਏ ਜਾਂਦੇ ਹੁੰਦੇ ਵੀਰੇ। ਨਾ ਤਾਂ ਉਹ ਫਿਰ ਹੁਣ ਟੌਰ ਛੱਡ ਸਕਦੇ ਆ ਕਿਉਂ ਬੇਇੱਜ਼ਤੀ ਹੋਊਗੀ, ਨਾ ਉਹ ਕੰਮ ਹੀ ਕਰ ਸਕਦਾ ਕਿਉਂ ਕੰਮ ਹੋਣਾ ਨਹੀਂ ਹੁੰਦਾ, ਆਪਣਾ ਹੱਡ ਹਰਾਮ ਹੋ ਜਾਂਦਾ। ਜਿਹੜੇ ਬੰਦੇ ਉਹ ਉਹ ਸੀਗੇ ਬਈ ਉਹ ਰੀਤ 'ਚ ਲੱਗੇ ਹੋਏ ਸੀ ਕੰਮ 'ਚ, ਜਵਾਕ ਵੀ ਉਹਦੇ ਮਾਂ ਪਿਓ ਨੇ ਵੀ ਧੂੰ ਲਾਈ ਅੱਡ ਹੋਣ ਤੋਂ ਬਾਅਦ, ਉਹ ਬੰਦੇ ਬਈ ਅੱਜ ਮੈਂ ਪੂਰੇ ਕਹਿਣਾ ਵੀ ਕਾਮਯਾਬ ਨੇ। ਉਹ ਚੱਲ ਨਹੀਂ ਵੀ ਲੈ ਸਕਦੇ, ਅੱਗੇ ਜੇ ਇਕੱਠ 'ਚ ਉਹ ਦੋ ਕਿੱਲੇ ਲੈਂਦੇ ਸੀ ਮੰਨ ਲਓ, ਹੁਣ ਅੱਧਾ ਕਿੱਲਾ ਤਾਂ ਅੱਧਾ ਕਿੱਲਾ ਲੈ ਹੀ ਲੈਂਦੇ ਹੋਣਗੇ ਸਾਲ 'ਚ, ਮੇਰਾ ਦਿਲ ਮੰਨਦਾ ਵੀ ਜਿੱਥੇ ਤੱਕ। ਉਹ ਬੰਦੇ ਲਵੇ ਅੱਜ ਵੀ ਵੀਹ ਡੰਗਰ ਰੱਖੇ ਹੋਏ ਨੇ, ਕਿੱਥੇ ਇਕੱਠ 'ਚ ਚਾਲੀ ਸੀ, ਉਹਨੇ ਕੰਮ ਨੂੰ ਵਧਾ ਲਿਆ ਆਪਦੇ ਨੂੰ, ਨਾ ਕੰਮ ਵਧੀਆ ਕਰਦਾ ਹੈ, ਨਾ ਕੰਮ ਲੋਟ ਕਰੀ ਜਾਂਦਾ। ਜਿਹੜੇ ਦੂਜੇ ਸੀ ਵੀਰੇ, ਉਹਨਾਂ ਨੇ ਲਾ ਲਾ ਬਾਪੂਆਂ ਨੇ ਉਂਗਲਾਂ 'ਚ ਗੱਡੀਆਂ ਲੈ ਲਈਆਂ, ਚੰਗੇ ਮਤਲਬ ਉਹ ਕਰਨ ਲੱਗ ਗਏ। ਫਿਰ ਹੁਣ ਉਹ ਬੰਦੇ ਨੇ ਬੁੜੀਆਂ ਨੂੰ ਕੱਢਦੇ ਨੇ ਗਾਲਾਂ ਵੀ ਤੁਸੀਂ ਜਵਾਕ ਆਪਦੇ ਹੱਥੀਂ ਕੱਢੇ ਆ, ਵੀ ਤੁਸੀਂ ਹਟੇ ਨਹੀਂ, ਅੱਡ ਹੋ ਜਾਓ, ਅੱਡ ਹੋ ਜਾਓ। ਨਾ ਤਾਂ ਜਵਾਕ ਪੜ੍ਹਾਈ ਜਾਂਦੇ ਸੀ ਆਪਾਂ, ਨਾ ਵਿਆਹੇ ਗਏ ਸੀ, ਨਾ ਕਬੀਲਦਾਰੀ ਵਧੀਆ ਚੱਲਦੀ ਸੀਗੀ। ਵੀ ਇਹ ਕਸੂਰ ਸਾਰਾ ਬੁੜੀਆਂ 'ਚ ਹੀ ਹੁੰਦਾ ਹੈਗਾ। ਵੀ ਇਹ ਗੱਲਾਂ ਨੇ ਵੀ ਇਕੱਠ ਨਿਭਾਉਣ ਲਈ ਥੋੜਾ ਜਿਹਾ ਸਾਧ ਬਣਨਾ ਪੈਂਦਾ। ਵੀ ਉਹ ਬੁੜੀ ਸੀ ਜਿਹੜੀ ਫਕੀਰੀ ਸੀ, ਲక్ష్ਮੀ ਦਾ ਰੂਪ ਆ। ਤੇ ਹੁਣ ਮੈਂ ਤੁਹਾਨੂੰ ਇੱਕ ਗੱਲ ਆਈ ਸੁਣਵਾਉਣਾ ਹੋਰ ਨਾਲ ਇਹਦੇ। ਕੋਈ ਪੰਡਤਾਂ ਦਾ ਪਰਿਵਾਰ ਹੁੰਦਾ, ਪੰਡਤਾਂ ਦੇ ਪਰਿਵਾਰ 'ਚ ਦੇ ਪੰਡਤਾਂ ਦੇ ਤਿੰਨ ਮੁੰਡੇ ਹੁੰਦੇ ਨੇ। ਪਹਿਲਾਂ ਵੱਡਾ ਮੁੰਡਾ ਵਿਆਹਿਆ ਜਾਂਦਾ, ਠੀਕ ਹੈ ਨਾ, ਫਿਰ ਵੱਡੇ ਤੋਂ ਬਾਅਦ ਦੋਏ ਉਹ ਵਿਆਹੇ ਨੇ, ਤਿੰਨ ਮੁੰਡੇ ਵਿਆਹੇ ਗਏ। ਜਿਹੜੀ ਵੱਡੀ ਨੂੰਹ ਹੁੰਦੀ ਆ ਉਹ ਬੋਲੀ ਭੋਲੀ ਹੁੰਦੀ ਆ, ਜਿਵੇਂ ਹੁਣ ਮੈਂ ਤੁਹਾਨੂੰ ਗੱਲ ਹੈ, ਉਹ ਕਿਸੇ ਨੂੰ ਗਰੀਬ ਪਰਿਵਾਰ ਚੋਂ ਆਈ ਹੁੰਦੀ ਹੈਗੀ, ਉਹ ਕਿਸੇ ਨੂੰ ਕੰਮ ਨੂੰ ਨਹੀਂ ਕਹਿੰਦੀ ਵੀ ਤੁਸੀਂ ਕੰਮ ਕਰੋ ਜਾਂ ਨਾ ਕਰੋ। ਉਹਨੂੰ ਕਹਿ ਦਿੰਦੇ, ਉਹਨੇ ਸਾਰੀ ਦਿਹਾੜੀ ਕੰਮ ਕਰੀ ਜਾਣਾ ਵੀ ਮੈਨੂੰ ਕੋਈ ਕੁਛ ਕਹਿ ਨਾ ਦੇਵੇ ਜਾਂ ਮੇਰੇ ਸਹੁਰਿਆਂ ਦੀ ਕੋਈ ਗੱਲ ਨਾ ਛੇੜ ਲੇ, ਵੀ ਪੇਕਿਆਂ ਦੀ ਵੀ ਮੇਰੀ ਉਹ ਆ, ਜਿਵੇਂ ਮਰਜ਼ੀ ਆ, ਵੀ ਉਹ ਮਿਹਨਤੀ ਹੁੰਦਾ।
ਤੇ ਉਹਨੂੰ ਕੋਈ ਕਹਿੰਦਾ ਕਰੇ ਭਾਂਡੇ ਮਾਂਜ ਲਾ, ਕੋਈ ਕਹੇ ਕਰੇ ਦਾਲ ਧਰ ਲਾ, ਕੋਈ ਕਹੇ ਕਰੇ ਭੈਣੇ ਸਾਡੇ ਵੀ ਕੱਪੜੇ ਧੋ ਦੀ। ਉਹ ਕਿਸੇ ਨੂੰ ਜਵਾਬ ਨਹੀਂ ਦਿੰਦੀ ਸੀਗੀ ਵੀ ਮੈਨੂੰ ਕੋਈ ਮਾੜਾ ਚੰਗਾ ਨਾ ਕਹੇ। ਉਹ ਆਪਦਾ ਡਰ ਲਾ ਲਓ ਜਾਂ ਚੰਗੇ ਘਰਾਣੇ ਦੀ ਲਾ ਲਓ, ਮਤਲਬ ਵਧੀਆ ਸੀਗੀ। ਉਹਦਾ ਘਰ ਵਾਲਾ ਉਹ ਤੋਂ ਦੁਖੀ ਹੋ ਜਾਂਦਾ ਵੀ ਇਹ ਵੀ ਹਰ ਵੇਲੇ ਕੰਮ ਹੀ ਕਰੀ ਜਾਂਦੀ ਰਹਿੰਦੀ ਆ, ਵੀ ਇਹ ਮੈਂਟਲੀ ਆ, ਉਹਨੂੰ ਕਾਮਲੀ ਕਹਿੰਦੇ ਨੇ, ਉਹਦੇ ਸੱਸ ਸਹੁਰਾ ਵੀ ਕਾਮਲੀ ਕਹਿੰਦੇ ਨੇ। ਤੇ ਇੱਕ ਦਿਨ ਪੰਡਤ ਨੂੰ ਸੁਪਨਾ ਆਉਂਦਾ ਬਾਣੀਏ ਨੂੰ ਵੀ ਵੀ ਰਾਤ ਨੂੰ ਲక్ష్ਮੀ ਕਹਿੰਦੀ ਮੈਂ ਤੇਰੇ ਨੂੰ ਰੁੱਸ ਚੱਲੀ, ਹੁਣ ਤੇਰੇ ਘਰੋਂ ਜਾਊਂਗੀ। ਤੇ ਉਹ ਗੱਲ ਹੋਈ ਤੇ ਤੜਕੇ ਉੱਠਿਆ, ਉਹਨੂੰ ਭੈ ਭੀਤ ਹੋ ਗਿਆ। ਲਾਲੀ ਨੇ ਪੁੱਛਿਆ ਵੀ ਕੀ ਗੱਲ ਹੋ ਗਈ, ਵੀ ਵੀ ਤੁਸੀਂ ਇਹ ਕਿਉਂ ਗੁੱਸੇ ਹੋਏ ਬੈਠੇ ਹੋ? ਤੇ ਕਹਿੰਦਾ ਮੈਨੂੰ ਰਾਤ ਨੂੰ ਸੁਪਨਾ ਆਇਆ, ਲక్ష్ਮੀ ਮਾਤਾ ਕਹਿੰਦੀ ਆ ਵੀ ਮੈਂ ਹੁਣ ਤੁਹਾਡੇ ਘਰੋਂ ਜਾਊਂਗੀ, ਨਾਰਾਜ਼ ਆ ਮੈਂ ਸੋਤੋਂ। ਤੇ ਉਹੀ ਗੱਲ ਹੁੰਦੀ ਹੈਗੀ ਤਾਂ ਲਾਲੀ ਕਹਿੰਦੀ ਵੀ ਆਪਾਂ ਲక్ష్ਮੀ ਤੋਂ ਬਿਨਾਂ ਕਾਹਦੇ ਜੋਗੇ, ਆਪਾਂ ਤਾਂ ਬਰਬਾਦ ਹੋ ਜਾਂਗੇ, ਤੂੰ ਕਿਸੇ ਨੂੰ ਪੁੱਛ ਕਰ। ਉਹ ਪੰਡਤ ਲਵੇ ਜਾਂਦਾ, ਪੰਡਤ ਤੋਂ ਪੁੱਛਦਾ। ਪੰਡਤ ਕਹਿੰਦਾ ਤੁਸੀਂ ਕਿਸੇ ਨੂੰ ਮਨ ਨੂੰ ਠੇਸ ਪਹੁੰਚਾਉਂਦੇ ਹੋ? ਕਹਿੰਦਾ ਮਨ ਨੂੰ ਅਸੀਂ ਕੀ ਠੇਸ ਪਹੁੰਚਾਉਣੀ ਹੈ ਜੀ, ਮੇਰੇ ਤਿੰਨ ਮੁੰਡੇ ਆ, ਤਿੰਨੇ ਮੁੰਡੇ ਵਿਆਹੇ ਹੋਏ, ਇੱਕ ਭਗਤਣੀ ਆ ਨੂੰਹ ਮੇਰੀ, ਵਧੀਆ ਪਰਿਵਾਰ ਚੱਲਦਾ। ਤੇ ਪੰਡਤ ਨੇ ਫਿਰ ਦੇਖ ਕੇ, ਗਿਆਨੀ ਪੰਡਤ ਸੀ ਉਹ ਪੂਰਾ, ਕਹਿੰਦਾ ਤੁਸੀਂ ਆਪਦੇ ਘਰੇ ਜਗਰਾਤਾ ਕਰਾਓ ਜੀ। ਗਿਆਨੀ ਬੰਦਾ ਆਟੋਮੈਟਿਕ ਫਿਰ ਤੱਥ ਕੱਢ ਲਿਆਉਂਦਾ ਹੁੰਦਾ, ਇਹ ਔਲੇ ਦਾ ਖਾਧਾ ਸਿਆਣੇ ਦਾ ਕਿਹਾ, ਬਾਅਦ ਚੋਂ ਗੱਲ ਆਪਾਂ ਨੂੰ ਯਾਦ ਆਉਂਦੀ ਆ। ਉਹ ਜਗਰਾਤੇ ਦੀ ਡੇਟ ਮਿੱਥ ਲੈਂਦਾ ਵੀ ਇੱਕ ਮਹੀਨੇ ਨੂੰ ਆਪਾਂ ਜਗਰਾਤਾ ਕਰਾਵਾਂਗੇ ਆਹ ਨਰਾਤਿਆਂ 'ਚ। ਚਲੋ ਜਿਹੜਾ ਵੱਡਾ ਮੁੰਡਾ ਹੁੰਦਾ ਕਹਿੰਦਾ ਇਹਨੂੰ ਤਾਂ ਅਕਲ ਨਹੀਂ ਜੀ, ਆਪਦੀ ਵੱਡੀ ਘਰ ਵਾਲੀ ਨੂੰ, ਆਪਦੇ ਬਾਈ ਨੂੰ ਕਹਿੰਦਾ ਵੀ ਇਹਨੂੰ ਤਾਂ ਐਂ ਆ ਜੀ ਫਲਾਨਾ, ਮੈਂ ਤਾਂ ਰੱਖਣੀ ਨਹੀਂ। ਚਲੋ ਗੱਲ ਹੋਣ ਲੱਗ ਗਈ ਤੇ ਘਰ 'ਚ ਹੋਣ ਲੱਗ ਗਈ, ਕਹਿੰਦੇ ਆਪਾਂ ਜਗਰਾਤਾ ਕਰਾਉਣਾ। ਮੇਰੇ ਦੂਜੇ ਰਿਸ਼ਤੇ ਉਹਦੇ ਜਿਹੜੇ ਭਾਈ ਸੀ ਜਾਂ ਭਰਜਾਈਆਂ ਸੀਗੀਆਂ, ਉਹ ਕਹਿਣ ਲੱਗ ਗਿਆ ਵੀ ਇਹ ਤਾਂ ਬਣ ਠਣ ਕੇ ਨਹੀਂ ਰਹਿੰਦੀ, ਇਹ ਤਾਂ ਐਂ ਆ ਬਾਹ ਜਾ, ਵੀ ਇਹਨੂੰ ਤੁਸੀਂ ਉਹ ਕਰੋ। ਤੇ ਉਹਦਾ ਬਾਈ ਕਹਿੰਦਾ ਫਿਰ ਇਹਨੂੰ ਤੂੰ ਆਪਦੇ ਪੇਕੀ ਛੱਡ, ਇਹਨੂੰ ਨਾ ਲੈ ਕੇ ਆਈਂ ਤੂੰ। ਤੇ ਉਹਦੇ ਬਾਈ ਨੂੰ ਪਤਾ ਕੀ ਕਹਿੰਦੇ, ਉਹਦਾ ਕਹਿੰਦਾ ਕਹਿੰਦਾ ਬਾਈ ਜਦੋਂ ਮੈਂ ਲੈ ਕੇ ਨਹੀਂ ਆਉਂਦੀ ਤੂੰ ਹੀ ਛੱਡ ਇਹਨੂੰ। ਚਲੋ ਭਾਈ ਜਗਰਾਤੇ 'ਚ ਹਫ਼ਤਾ ਰਹਿ ਗਿਆ, ਗੱਲਾਂ ਗੁੱਲਾਂ ਕਰਦੇ ਨੂੰ ਉਹਨੂੰ ਕਹਿੰਦੇ ਭਾਈ ਤੂੰ ਆਪਦੇ ਚਾਰ ਦਿਨ ਪੇਕੀ ਲਾਇਆ, ਫਿਰ ਤੂੰ ਹੁਣ ਗਈ ਨਹੀਂ ਕਦੇ, ਤੂੰ ਜਾਇਆ। ਪਤਾ ਉਹਨੂੰ ਸਾਰਾ ਕੁਝ ਹੁੰਦਾ ਬਾਈ, ਉਹ ਰੱਬ ਦਾ ਰੂਪ ਹੁੰਦਾ, ਉਹਨਾਂ ਨੂੰ ਖੇਲ ਦਾ ਸਾਰੇ ਦਾ ਪਤਾ ਹੁੰਦਾ। ਤੇ ਉਵੇਂ ਜਿਵੇਂ ਗੱਲ ਚੱਲਣ ਲੱਗ ਗਈ, ਉਹਨੂੰ ਉਹਦਾ ਬਾਈ ਕਹਿੰਦਾ ਵੀ ਚੱਲ ਭਾਈ ਤੂੰ ਕੱਪੜੇ ਲੀੜੇ ਪਾ ਲਾ, ਮੈਂ ਤੈਨੂੰ ਪੇਕੀ ਛੱਡਿਆ, ਮੈਂ ਲਾਇਆ ਚਾਰ ਦਿਨ, ਚੱਲ ਤੂੰ ਵੀ ਆਪਦਾ ਕਰਿਆ ਹੀ। ਉਹ ਭਾਈ ਚਾਰ ਲੀੜੇ ਪਾ ਲੈਂਦੀ, ਉਹਦੇ ਨਾਲ ਤੁਰ ਪੈਂਦੀ ਆ। ਉਹ ਰਾਹ 'ਚ ਅੱਗੇ ਤੁਰਕੀ ਲੰਘਦੇ ਸੀਗੇ, ਰਾਹ 'ਚ ਬਰੋਟਾ ਆ ਜਾਂਦਾ, ਬਰੋਟੇ ਥੱਲੇ ਜਾ ਕੇ ਬਹਿ ਜਾਂਦਾ, ਦਮ ਲੈਣ ਲੱਗ ਜਾਂਦਾ। ਬਰੋਟੇ ਤੇ ਕਾਂ ਬੈਠਾ ਹੁੰਦਾ, ਕਾਂ ਗੱਲਾਂ ਕਰਦਾ, ਕਹਿੰਦਾ ਭਗਤਨੀਏ ਜੇ ਤੈਨੂੰ ਧਨ ਚਾਹੀਦਾ ਤੂੰ ਧਨ ਲੈ ਜਾ ਇੱਥੋਂ, ਵੀ ਇਹ ਜਿਹੜਾ ਬਰੋਟਾ ਕਰਨਾ ਇਹ ਬਰੋਟਾ ਹਰਾ ਹੋ ਜੂ। ਉਹ ਬਰੋਟਾ ਇੱਕ ਸਾਈਡੋਂ ਸੁੱਕਿਆ ਹੁੰਦਾ, ਇੱਕ ਸਾਈਡੋਂ ਹਰਾ ਹੁੰਦਾ। ਉਹ ਬਰੋਟੇ ਦੀ ਜੜ ਥੱਲੇ ਧਨ ਹੁੰਦਾ ਬਾਈ। ਇਹ ਧਨ ਨੂੰ ਆਪਾਂ ਕਹਿੰਦੇ ਆਂਗੇ ਕਾਲ ਦਾ ਨਾਂ, ਇਹ ਹਮੇਸ਼ਾ ਉਹੀ ਹੁੰਦਾ। ਇਹ ਦਰਖਤ ਨੂੰ ਸੁਕਾਈ ਬੈਠਾ ਸੀ। ਤੇ ਉਹ ਬੋਲਦੀ, ਕਹਿੰਦੀ ਮੈਨੂੰ ਕੀ ਲੋੜ ਆ ਧਨ ਦੀ, ਮੈਂ ਤਾਂ ਆਪਦੇ ਉੱਥੇ ਜਾ ਕੇ ਰਹਿਣਾਗਾ, ਫਲਾਨਾ ਧਮਕਾ। ਉਹ ਐਂ ਗੱਲਾਂ ਕਰਦਾ ਤੇ ਉਹਦਾ ਸਹੁਰਾ ਜਦੋਂ ਦੇਖਦਾ, ਕਹਿੰਦਾ ਤਾਂ ਵਾਕਈ ਕਾਮਲੀ ਆ ਜਿਹੜੀ ਪੰਛੀਆਂ ਨਾਲ ਜਾਂ ਜਾਨਵਰਾਂ ਨਾਲ ਗੱਲਾਂ ਕਰੀ ਜਾਂਦੀ ਆ। ਚਲੋ ਭਾਈ ਉਹ ਆਪਦੇ ਪੇਕੀ ਆ ਜਾਂਦੀ ਆ। ਪੇਕੀ ਆ ਜਾਂਦੇ, ਰਾਤ ਹੋਣ ਵਾਲੀ ਹੁੰਦੀ ਆ ਕਿ ਮੰਨ ਲਓ ਚਾਰ ਕੁ ਵਜੇ ਹੁੰਦੇ ਆ। ਤੇ ਉਹ ਵੀ ਕਹਿੰਦਾ ਵੀ ਮੈਥੋਂ ਕਿਹੜਾ ਹੁਣ ਮੁੜਿਆ ਜਾਊ, ਚੱਲ ਮੈਂ ਰਾਤ ਇੱਥੇ ਹੀ ਰਹਿ ਜਾਂਦਾ ਗਾ। ਤੇ ਉਹ ਆਪਦੇ ਭਾਈਆਂ ਦੇ ਹਾਲਾਤ ਦੇਖਦੇ ਆ ਵੀ ਗਰੀਬੀ 'ਚ ਨੇ, ਤੇ ਆਪਦੇ ਭਾਈਆਂ ਨੂੰ ਕਹਿੰਦੀ ਵੀ ਮੈਂ ਤੁਹਾਡੀ ਗਰੀਬੀ ਚੱਕਣੀ ਆਈ ਆ, ਵੀ ਤੁਸੀਂ ਗੁਆਂਢੀਆਂ ਤੋਂ ਬੈਲ ਗੱਡੀ ਜਾਂ ਊਠ ਗੱਡੀ ਮੰਗ ਲਓ, ਕਹੀਆਂ ਤੇ ਸੱਬਲਾਂ ਲੈ ਲਓ, ਆਪਾਂ ਧੰਨ ਲੈ ਕੇ ਆਉਣਾ। ਉਹ ਜਦੋਂ ਇਕੱਠਾ ਕਰਨ ਲੱਗ ਜਾਂਦਾ, ਲਾਲੇ ਨੂੰ ਪੈ ਜਾਂਦਾ ਫਿਕਰ ਵੀ ਸਾਲੇ ਕਿਤੇ ਸਿਆਸਤ ਨਹੀਂ ਸਮਝ ਕੇ ਮੈਨੂੰ ਮਾਰਨ ਨੂੰ ਫਿਰਨ। ਲਾਲਾ ਕਹਿੰਦਾ ਕੀ ਹੋ ਗਿਆ ਜੀ, ਤੁਸੀਂ ਕੀ ਕਰਦੇ ਹੋ? ਉਹ ਬੋਲਦੀ ਬਾਈ ਤੈਨੂੰ ਨਹੀਂ ਕੁਛ ਵੀ ਕਹਿੰਦੇ, ਅਸੀਂ ਤਾਂ ਧਨ ਦੌਲਤ ਲੈਣ ਜਾਂਦੇ ਆ। ਚਲੋ ਭਾਈ ਉਹ ਚੁੱਪ ਕਰਿਆ ਰਿਹਾ। ਕਹਿੰਦੇ ਕਿੱਥੇ ਆ ਗਿਆ? ਕਹਿੰਦਾ ਜਿੱਥੇ ਉਹ ਬਰੋਟਾ ਸੀ ਵੀ ਉੱਥੇ। ਕਹਿੰਦਾ ਐ ਕਿਤੇ ਥੱਲੇ ਤੇ ਵੀ ਪਈ ਹੁੰਦੀ ਆ, ਉਹੀ ਮਾਰੀ ਜਾਂਦੀ ਸੀ ਤਾਂ ਕਮਲੀਆਂ ਗੱਲਾਂ ਤੂੰ ਤਾਂ ਭਾਈ। ਤੇ ਭਾਈ ਉਹ ਗੱਲ ਹੋ ਹਟੀ। ਜਦੋਂ ਗੱਲ ਹੋ ਹਟੀ ਤੇ ਉਹ ਰਾਤ ਨੂੰ ਆਪਦੀ ਭੈਣ ਨੂੰ, ਉਹ ਪਹਿਲਾਂ ਵੀ ਲక్ష్ਮੀ ਦਾ ਰੂਪ ਹੀ ਸਮਝਦੇ ਵੀ ਜਦੋਂ ਸਾਡੇ ਘਰੇ ਸੀਗੀ ਵੀ ਵਧੀਆ ਗੁਜ਼ਾਰਾ ਚੱਲਦਾ ਸੀ, ਚਲੋ ਹੁਣ ਵੀ ਟਾਈਮ ਬਦਲਣਾ ਹੋਊ। ਜਦੋਂ ਚਲੇ ਜਾਂਦੇ ਨੇਗੇ ਤਾਂ ਉਹ ਬਰੋਟੇ ਥੱਲੋਂ ਪੱਟ ਲਿਆਉਂਦੇ ਨੇ, ਮੋਹਰਾਂ ਕੀ ਹੀਰੇ ਕੀ ਵਾਹਵਾ ਕੁਛ ਲੱਦ ਲਿਆਉਂਦੇ ਨੇ ਗੱਡੀ ਤੇ। ਲਿਆ ਕੇ ਜਦੋਂ ਘਰੇ ਰੱਖਦੇ ਨੇ ਰਾਤ ਨੂੰ, ਘਰ ਦੀਵੇ ਦੇ ਚਾਨਣ ਨਾਲ ਮੋਹਰਾਂ ਕੀ ਹੀਰੇ ਕੀ ਚਮਕਦੇ, ਲਾਲਾ ਦੇਖ ਕੇ ਅੱਡੀਆਂ ਰਹਿ ਜਾਂਦਾ ਮੂੰਹ ਵੀ ਇਹ ਤਾਂ ਗੱਲ ਹੀ ਕੁਛ ਹੋਰ ਹੋ ਗਈ। ਤੇ ਲਾਲਾ ਕਹਿੰਦਾ ਬੱਲੇ ਬੱਲੇ ਇੰਨਾ ਧੰਨ ਇੰਨਾ ਧੰਨ। ਤੇ ਤੜਕੇ ਸੁਬਾਹ ਹੋ ਜਾਂਦੀ ਆ। ਸੁਬਾਹ ਹੋਣ ਤੋਂ ਬਾਅਦ ਸੁਬਾਹ ਹੋ ਜਾਂਦੀ ਆ ਜਦੋਂ ਲਾਲੇ ਨੂੰ ਕਹਿੰਦੀ ਆਹ ਲੈ ਪਾਪਾ, ਜਿਹੜਾ ਆਪਾਂ ਜਾਗਰਣ ਕਰਾਉਣੇ ਆਂਗੇ ਉਹਦੇ ਚ ਆਹ ਹਿੱਸਾ ਪਾ ਦੀ, ਵੀ ਹੁਣ ਤੂੰ ਮੈਨੂੰ ਕਿਹੜਾ ਲੈਣ ਆਉਣਾ, ਮੈਨੂੰ ਸਾਰਾ ਕੁਝ ਹੀ ਪਤਾ ਵੀ ਠੀਕ ਆ। ਉਹ ਲਾਲੇ ਦਾ ਮੱਥਾ ਠਣਕਦਾ ਵੀ ਮਾਤਾ ਕਹਿੰਦੀ ਸੀ ਵੀ ਲక్ష్ਮੀ ਆਪਣੇ ਘਰੋਂ ਰੁੱਸੂ, ਵੀ ਇਹ ਲక్ష్ਮੀ ਦਾ ਰੂਪ ਹੀ ਆ, ਵੀ ਮੈਂ ਰਸਾ ਲਈ। ਉਹ ਕਹਿੰਦਾ ਧੀਏ ਨਾ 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 ਨਾ, ਮੈਂ ਤਾਂ ਚਾਰ ਦਿਨ ਕਿਤੇ ਨਾ ਨਾਲ ਹੀ ਲੈ ਕੇ ਜਾਊਂ। ਉਹਨੂੰ ਪਤਾ ਲੱਗ ਜਾਂਦਾ ਵੀ ਇਹ ਲక్ష్ਮੀ ਦਾ ਰੂਪ ਆ, ਵੀ ਜੇ ਇਹ ਰੁੱਸ ਗਈ ਸਾਡਾ ਘਰ ਮੂਧਾ ਵੱਜ ਜੂ।
ਅੱਜ ਦਾ ਦਿਨ ਕਹਿੰਦਾ ਮੈਂ ਹੋਰ ਇੱਥੇ ਹੀ ਰਹਿਣਾ, ਵੀ ਤੂੰ ਮਿਲ ਲਾ ਆਪਣੀਆਂ ਸਹੇਲੀਆਂ ਮਿੱਤਰਾਂ ਨੂੰ ਤੇ ਕੱਲ ਨੂੰ ਆਪਾਂ ਵਾਪਸ ਚੱਲਾਂਗੇ। ਭਾਈ ਉਹ ਇੱਕ ਦਿਨ ਹੋਰ ਰਾਤ ਦਿਨ ਲਾਉਂਦੇ ਆ ਤੇ ਉਹ ਵਾਪਸ ਚਲੇ ਜਾਂਦੇ ਆਪਦੇ ਭਾਈਆਂ ਦੀ ਗਰੀਬੀ ਚੱਕ ਗਈ ਨਾ ਇੱਕ ਦਿਨ ਨਾਲ ਹੀ। ਉਹ ਲక్ష్ਮੀ ਦਾ ਰੂਪ ਸੀਗੀ। ਉਹ ਚੀਜ਼ ਹੀ ਇਹੋ ਜਿਹੀ ਹੁੰਦੀ ਆ ਵੀ ਇਹ ਕਿਸੇ ਕਿਸੇ ਪ੍ਰਮਾਤਮਾ ਘਰੇ ਦਿੰਦਾ। ਕੋਈ ਵੀ ਚੀਜ਼ ਆਪਾਂ ਸੋਚਦੇ ਆ ਜਿਵੇਂ ਮਰਜ਼ੀ ਆ। ਮੈਂ ਆਪਦੇ ਜਵਾਕਾਂ ਨੂੰ ਲక్ష్ਮੀ ਦਾ ਰੂਪ ਹੀ ਸਮਝਦਾ ਬਈ, ਜਦੋਂ ਦੇ ਆਏ ਨੇ ਇਹਨਾਂ ਨੇ ਮੈਨੂੰ ਅਕਲ ਹੀ ਦਿੱਤੀ ਆ ਵੀ ਤੇਰੇ ਨਾਲ ਕੌਣ ਖੜਨਗੇ ਕੌਣ ਨਹੀਂ ਖੜਨਗੇ। ਇਹਨਾਂ ਨੇ ਮੈਨੂੰ ਬਹੁਤ ਕੁਝ ਸਿਖਾਇਆਗਾ ਤੇ ਮੈਂ ਬਹੁਤ ਵਧੀਆ ਵਧਿਆ ਵੀ ਆ, ਮੈਨੂੰ ਗਿਆਨ ਵੀ ਆਇਆ ਜਿੰਨਾ ਕਿ ਤੁਹਾਡੇ ਨਾਲ ਹੁਣ ਮੈਂ ਸਾਂਝਾ ਕਰੀ ਜਾਂਦਾ। ਤੇ ਉਹ ਚੀਜ਼ਾਂ ਸੀਗੀਆਂ। ਤੇ ਜਦੋਂ ਉਹ ਉਹਨੂੰ ਆਪਦੇ ਪਿੰਡ ਲੈ ਵੜਦਾ ਤਾਂ ਉਹਦੇ ਕਿੰਨੀ ਉਹਦਾ ਮੁੰਡਾ ਝਾਕਦਾ ਕੌੜ ਕੌੜ ਵੀ ਤੂੰ ਇਹਨੂੰ ਨਾਲ ਹੀ ਫੇਰ ਮੋੜ ਲਿਆਇਆ, ਵੀ ਇਹ ਕੀ ਕੀਤਾ ਤੂੰ। ਉਹ ਦੱਸਦਾ ਵੀ ਕਮਲਾ ਇਹ ਤਾਂ ਲక్ష్ਮੀ ਦਾ ਰੂਪ ਆ, ਤੂੰ ਠੁਕਰਾ ਬੈਠਾ ਸੀ, ਵੀ ਤੈਨੂੰ ਕੀ ਲੋੜ ਆ। ਤੇ ਭਾਈ ਜਾਗਰਣ ਹੋਣ ਲੱਗਦਾ, ਜਾਗਰਣ ਚ ਉਹ ਪੂਰੀ ਸਰਦਾ ਨਾਲ ਕੰਮ ਕਰਦੀ ਆ। ਬਾਕੀਆਂ ਨੇ ਤਾਂ ਟੌਰ ਵਾਲੇ ਹੀ ਹੁੰਦੇ ਨੇ ਵੀਰੇ, ਸੁਰਖੀਆਂ ਬਿੰਦੀਆਂ ਲਾ ਕੇ ਘੁੰਮਣ ਵਾਲੇ, ਕੋਈ ਸਰਦਾ ਨਾਲ ਕੰਮ ਕਰਦਾਗਾ। ਕੋਈ ਅੱਜ ਦੇ ਟਾਈਮ ਆਪਾਂ ਵੀ ਅਖੰਡ ਪਾਠ ਕਰਾ ਲਈਏ, ਆਪਾਂ ਵੀ ਦਾੜੀ ਮੁੱਛ ਬਿਊਟੀ ਪਾਰਲਰਾਂ ਦੀ ਜਾਂਦੇ ਆ, ਕੋਈ ਵੀ ਨਹੀਂ ਐ ਸੋਚਦਾ ਵੀ ਆਪਾਂ ਸ਼ਾਇਦ ਆਪਣੇ ਘਰੇ ਮਹਾਰਾਜ ਦਾ ਸਰੂਪ ਆਇਆ ਵੀ ਇੱਕ ਦਿਨ ਨਾ ਬਾਲ ਕੇਸ ਕਟਾਈਏ, ਵੀ ਆ ਬਸ ਇਹੀ ਹੁੰਦੀ ਆ ਵੀ ਰੀਤ ਵੀ ਸੋਹਣੇ ਲੱਗੀਏ, ਸੋਹਣੇ 'ਚ ਨਹੀਂ ਕੁਛ ਵੀ ਹੁੰਦਾ ਬਾਈ। ਤੇ ਉਹ ਗੱਲ ਹੁੰਦੀ ਆ। ਉਦੋਂ ਬਾਅਦ ਪੰਡਤ ਬਈ ਜਿਵੇਂ ਜਾਗਰਣ ਦਾ ਫਲ ਦਿੰਦੇ ਨੇ, ਉਹ ਕਹਿੰਦੇ ਭਾਈ ਨੂੰਹਾਂ ਸੱਦੋ ਆਪਦੀਆਂ ਤਿੰਨੇ, ਉਹਨਾਂ ਨੂੰ ਮੈਂ ਫਲ ਦਵਾਂ। ਭਾਈ ਪਹਿਲੀ ਨੂੰਹ ਆਉਂਦੀ ਆ, ਪਹਿਲੀ ਨੂੰਹ ਆ ਕੇ ਮੰਗਦੀ, ਪੰਡਤ ਜੀ ਮੈਨੂੰ ਸਾਰਿਆਂ ਨਾਲੋਂ ਵੱਧ ਗਹਿਣੇ ਦਿਓ। ਚਲੋ ਪੰਡਤ ਉਹਨੂੰ ਵੀ ਫਲ ਦੇ ਦਿੰਦਾ, ਭਾਈ ਤੇਰੇ ਕੋਲ ਸਾਰਿਆਂ ਨਾਲੋਂ ਵੱਧ ਗਹਿਣੇ ਰਹਿਣਗੇ। ਦੂਜੀ ਆਉਂਦੀ ਆ, ਮੈਨੂੰ ਜੋੜਾ ਮੁੰਡਿਆਂ ਦਾ ਦੇ ਦਿਓ। ਕਹਿੰਦਾ ਚੰਗਾ ਭਾਈ। ਜਦੋਂ ਤੀਜੀ ਦੀ ਵਾਰੀ ਆਉਂਦੀ ਆ, ਪਹਿਲਾਂ ਤਾਂ ਉਹਨੂੰ ਕਹਿੰਦੇ ਵੀ ਇਹ ਕਮਲੀ ਹੈ ਕੀ ਮੰਗੂਗੀ। ਪੰਡਤ ਕਹਿੰਦਾ ਸੱਦੋ। ਤਦੋਂ ਉਹਨੂੰ ਸਾਦੇ ਆ, ਉਹ ਕਹਿੰਦੀ ਸਾਡੇ ਘਰ 'ਚ ਥਵਾਕ ਰਹੇ। ਉਹਨੂੰ ਪਤਾ ਸੀ ਵੀ ਜੇ ਅਸੀਂ ਸਾਰੇ ਰਲ ਮਿਲ ਕੇ ਕੰਮ ਕਰਾਂਗੇ ਤਾਂ ਸਾਡੇ ਘਰ 'ਚ ਵਾਧਾ ਵੀ ਰਹੂ, ਲੜਾਈ ਝਗੜਾ ਵੀ ਘਟੂ, ਵੀ ਉਹ ਰਹੂ ਥਵਾਕ ਰਹੇ। ਕਹਿੰਦਾ ਭਾਈ ਲੈ ਫੜ, ਅੱਜ ਤੋਂ ਥਵਾਕ ਹੀ ਰਹੂ। ਉਸੇ ਟਾਈਮ ਲక్ష్ਮੀ ਪ੍ਰਗਟ ਹੋ ਜਾਂਦੀ ਆ। ਕਹਿੰਦੀ ਹੁਣ ਮੈਂ ਤੁਹਾਡੇ ਘਰੇ ਛੱਡ ਕੇ ਨਹੀਂ ਜਾਂਦੀ, ਵੀ ਥਵਾਕ ਦੇ ਵਿੱਚ ਹੀ ਲక్ష్ਮੀ ਰਹਿੰਦੀ ਆ। ਤੇ ਇਹ ਚੀਜ਼ਾਂ ਨੇ ਬਾਈ ਜਿਹੜੀਆਂ ਕਿ ਉਹਨੇ ਰੱਖ ਲਿਆ। ਉਦੋਂ ਬਾਅਦ ਉਹ ਕੁੜੀ ਨੂੰ, ਆਪਦੀ ਨੂੰਹ ਨੂੰ ਸਾਰੇ ਜਾਣੇ ਪਿਆਰ ਕਰਨ ਲੱਗ ਗਏ, ਉਹਨੂੰ ਤਲੀਆਂ ਵਸਾ ਕੇ ਰੱਖਣ ਵੀ ਇਹ ਰੁੱਸ ਨਾ ਜਾਵੇ, ਇਹ ਸਾਡੇ ਘਰ ਦੀ ਲక్ష్ਮੀ ਆ। ਇਹ ਬਈ ਕੋਈ ਕੋਈ ਬੰਦਾ ਕਦਰ ਕਰ ਸਕਦਾ। ਉਹ ਲਾਲੇ ਦਾ ਕੋਈ ਪੁੰਨ ਦਾਨ ਕਰਿਆ ਹੋਇਆ ਸੀ ਜਿਹੜਾ ਉਹਨੂੰ ਟਾਈਮ ਸਿਰ ਪਤਾ ਲੱਗ ਗਿਆ। ਇਹੀ ਪਰ ਇਕੱਠ ਦੇ ਸਮੇਂ 'ਚ ਕਿਸੇ ਕਿਸੇ ਨੂੰ ਪਤਾ ਲੱਗ ਜਾਂਦਾ ਕਿ ਕੋਈ ਕੋਈ ਰਹਿ ਜਾਂਦਾ। ਬਈ ਕੱਲੀ ਟੌਰ ਨਹੀਂ ਹਮੇਸ਼ਾ ਚੀਜ਼ ਹੁੰਦੀ, ਇੱਜ਼ਤ ਤੇ ਖਾਣ ਪੀਣ ਹੀ ਰਹਿ ਜਾਣਾ ਇੱਥੇ। ਇਹੀ ਚੀਜ਼ਾਂ ਕਹਿੰਦੇ ਆ ਵੀ ਇਕੱਠ ਕਿਸੇ ਦੀ ਰਾਸ ਆਉਂਦਾ।